ਮੇਲਿਆਂ ਦਾ ਚਾਅ, ਮੇਲਿਆਂ ਦੀ ਸ਼ਰਧਾ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਕਿਸੇ ਦੀਆਂ ਬਚਪਨ ਦੀਆਂ, ਜਵਾਨੀ ਦੀਆਂ ਇਸ ਮੇਲੇ ਨਾਲ ਯਾਦਾਂ ਜੁੜੀਆਂ ਨੇ ਤੇ ਇਹ ਵੀ ਦਿਖਾਈ ਦਿੰਦਾ ਹੈ ਕਿ ਨਵਾਂ ਬਚਪਨ, ਨਵੀਂ ਜਵਾਨੀ ਇਸ ਮੇਲੇ ਨਾਲ, ਇਸ ਮਿੱਟੀ ਨਾਲ ਆਪਣੇ ਆਪ ਨੂੰ ਜੋੜ ਰਹੀ ਹੈ। ਮੇਲੇ ਨਾਲ ਜੋੜ ਕੇ ਦੇਖੀਏ ਤਾਂ ਇਹ ਵੀ ਲੋਕ ਨੇ ਜੋ ਕਿ ਪੂਰਬੀ ਰਾਜਾਂ ਤੋਂ ਆਉਂਦੇ ਨੇ ਤੇ ਬੱਚਿਆਂ ਦੇ ਕਰਤੱਵ ਦੇ ਜ਼ਰੀਏ ਆਪਣੀ ਰੋਜ਼ੀ ਰੋਟੀ, ਕਮਾਈ ਚਲਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਐਨ ਇੱਥੋਂ ਸ਼ੁਰੂ ਹੁੰਦਾ ਜੀ ਛਪਾਰ ਦਾ ਸ਼ਾਨਦਾਰ ਸਵਾਗਤ ਤੇ ਇਹ ਮੇਲਾ। ਫੁੱਲਾਂ ਦੀ ਪਿਆਰੀ ਪਿਆਰੀ ਖੁਸ਼ਬੂ ਇਹਨਾਂ ਦੁਕਾਨਦਾਰਾਂ ਦੇ ਜਜ਼ਬੇ ਨਾਲ ਤੇ ਇਹਨਾਂ ਬੱਚਿਆਂ ਦੇ ਕਰਤੱਬਾਂ ਦੇ ਨਾਲ ਸੰਗਤ ਦਾ, ਦਰਸ਼ਕਾਂ ਦਾ ਸਵਾਗਤ ਕਰਦੀ ਹੈ। ਕੁਝ ਹੀ ਪਲਾਂ 'ਚ ਤੁਸੀਂ ਮੇਲੇ ਦਾ ਹਿੱਸਾ ਬਣ ਜਾਂਦੇ ਹੋ। ਗਰਮੀ ਤੋਂ ਰਾਹਤ ਪਾਉਣ ਦੇ ਲਈ ਬਹੁਤ ਸਾਰੇ ਪੀਣ ਦੇ ਪ੍ਰਬੰਧ ਹੁੰਦੇ ਆ, ਪਰ ਸਿੰਘਾਂ ਦੁਆਰਾ ਤਿਆਰ ਇਹ ਸ਼ਰਦਾਈ ਆਪਣੇ ਆਪ ਵਿੱਚ ਬਹੁਤ ਸੋਹਣੀ ਸੌਗਾਤ ਹੈ। ਗਰਮੀ ਨੂੰ ਤਾਂ ਬਿਲਕੁਲ ਨੇੜੇ ਵੀ ਨਹੀਂ ਲੱਗਣ ਦਿੰਦੀ, ਨਾ ਨਸ਼ਾ, ਨਾ ਭੰਗ, ਨਾ ਡਰ, ਬਿਲਕੁਲ ਜੀ ਨਿਡਰ ਹੋ ਜਾਂਦਾ ਬੰਦਾ। ਤੇ ਹਾਂ, ਮੇਲੇ ਦੀਆਂ ਰੌਣਕਾਂ ਤੁਹਾਡਾ ਸਵਾਗਤ ਕਰਦੀਆਂ ਨੇ। ਠੰਡੀ ਛਾਂ ਹੈ, ਧੁੱਪ ਤੋਂ ਰਾਹਤ ਦਿੰਦੀ ਹੈ। ਪਰ ਜਦੋਂ ਅਸੀਂ ਇਹਨਾਂ ਬੱਚਿਆਂ ਦੇ ਕਰਤੱਵ ਦੇਖਦੇ ਹਾਂ, ਕਈ ਤਰ੍ਹਾਂ ਦੇ ਸਵਾਲ ਮਨ ਵਿੱਚ ਆਉਂਦੇ ਆ। ਆਖਿਰ ਕਿੰਨਾ ਕੁ ਸਮਾਂ ਇਹਨਾਂ ਬੱਚਿਆਂ ਨੂੰ ਇਹਨਾਂ ਰੱਸੀ ਤੇ ਝੂਲਣਾ ਪੈਂਦਾ ਹੈ? ਇਹਨਾਂ ਦੇ ਮਾਪੇ ਕੌਣ ਨੇ? ਇਹਨਾਂ ਦਾ ਵਜ਼ਨ ਕਿੰਨਾ ਹੈ? ਕਿੰਨੀ ਉਮਰ ਤੱਕ ਇਹਨਾਂ ਨੂੰ ਕੰਮ ਕਰਨਾ ਪੈਂਦਾ ਹੈ? ਕਿੰਨੇ ਕੁ ਪੈਸੇ ਕਮਾ ਲੈਂਦੇ ਹੋਣਗੇ? ਤਰ੍ਹਾਂ ਤਰ੍ਹਾਂ ਦੇ, ਕਈ ਤਰ੍ਹਾਂ ਦੇ ਸਵਾਲ ਮਨ ਵਿੱਚ ਆਉਂਦੇ ਨੇ ਕਿ ਇਹ ਸਿਰਫ ਇੱਕ ਕਰਤੱਵ ਹੈ, ਕਲਾ ਜਾਂ ਫਿਰ ਮਜਬੂਰੀ। ਚਲੋ, ਇਹਨਾਂ ਊਠਾਂ ਦੀ ਗੱਲ ਕਰਦੇ ਹਾਂ। ਹਾਰੇ ਸ਼ਿੰਗਾਰੇ ਊਠ ਪੂਰੀ ਸ਼ਾਨ ਦੇ ਨਾਲ ਆਪਣੇ ਨਵੇਂ ਗ੍ਰਾਹਕ ਦਾ ਇੰਤਜ਼ਾਰ ਕਰਦੇ ਨੇ, ਸਵਾਗਤ ਕਰਦੇ ਨੇ। ਊਠ ਦੀ ਸਵਾਰੀ ਵੀ ਆਪਣੇ ਆਪ ਵਿੱਚ ਇੱਕ ਡਿਫਰੈਂਟ ਜਿਹਾ ਐਕਸਪੀਰੀਅੰਸ ਹੁੰਦਾ ਹੈ। ਹਾਂ, ਇਹਨਾਂ ਝੂਲਿਆਂ ਤੋਂ, ਉੱਚੇ ਉੱਚੇ ਅਸਮਾਨੀ ਆਕਾਸ਼ੀ ਛੂੰਹਦੇ ਝੂਲਿਆਂ ਤੋਂ ਲੋਕੀ ਬੜੇ ਚਿਰਾਂ ਤੋਂ ਵਾਕਿਫ ਹੁੰਦੇ ਆ, ਪਰ ਕਈ ਲੋਕਾਂ ਦੇ ਮਨਾਂ ਵਿੱਚ ਡਰ ਵੀ ਹੁੰਦਾ ਹੈ। ਕੁਝ ਲੋਕ ਇਹਨਾਂ ਤੇ ਥੋੜ੍ਹਾ ਜਿਹਾ ਡਰਦੇ ਆ ਜੀ ਝੂਟੇ ਲੈਣ ਤੋਂ, ਪਰ ਕਈਆਂ ਨੇ ਇਸ ਹਾਈਟ ਨੂੰ ਇੰਜੋਏ ਕੀਤਾ ਹੁੰਦਾ ਹੈ, ਵਾਰ-ਵਾਰ ਇਹਨਾਂ ਤੇ, ਚੰਡੋਲਾਂ ਤੇ ਝੂਟ ਕੇ ਦੇਖਿਆ ਹੁੰਦਾ ਹੈ। ਪਰ ਕਈਆਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਹੁੰਦੇ ਆ, ਸਵਾਲ ਹੁੰਦੇ ਆ। ਮੇਰੇ ਮਨ ਵਿੱਚ ਵੀ ਸੀਗੇ ਵੀ ਆਖਰ ਇਹ ਚੰਡੋਲ ਕਹਿ ਦਈਏ, ਝੂਲੇ ਕਹਿ ਦਈਏ, ਕਿੰਨੇ ਕੁ ਪੁਰਾਣੇ ਹੁੰਦੇ ਆ ਜਾਂ ਫਿਰ ਕਿੰਨੀ ਕੁ ਇਹਨਾਂ ਦੀ ਏਜ ਹੁੰਦੀ ਆ। ਚਲੋ ਖੈਰ, ਮੇਲੇ 'ਚ ਅੱਗੇ ਚੱਲਦੇ ਹਾਂ।
ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਪ੍ਰਸ਼ਾਸਨ ਪੂਰੀ ਤਰ੍ਹਾਂ ਪੱਬਾਂ ਭਾਰ ਹੈ। ਸੁਰੱਖਿਆ ਦੇ ਪੂਰੇ ਇੰਤਜ਼ਾਮ ਨੇ, ਪੁਲਿਸ ਪ੍ਰਸ਼ਾਸਨ ਹੋਵੇ ਜਾਂ ਫਿਰ ਸਿਹਤ ਸੁਰੱਖਿਆ ਜਾਂ ਫਿਰ ਫਾਇਰ ਬ੍ਰਿਗੇਡ, ਹਰ ਵਿਭਾਗ ਮੌਕੇ ਤੇ ਹਾਜ਼ਰ ਹੈ। ਤੇ ਲਓ ਜੀ, ਇੱਧਰ ਲੰਗਰ ਦੀ ਸੇਵਾ ਚੱਲ ਰਹੀ ਹੈ। ਜੇਕਰ ਬਾਜ਼ਾਰ ਦੀ ਗੱਲ ਕਰੀਏ ਤਾਂ ਬੜਾ ਸੋਹਣਾ ਜਿਹਾ ਦੁਕਾਨਾਂ ਵਾਲਾ, ਜਿਸ ਵਿੱਚ ਲੇਡੀਜ਼ ਦੇ ਵਾਸਤੇ, ਬੱਚਿਆਂ ਦੇ ਵਾਸਤੇ ਵੱਖ-ਵੱਖ ਤਰ੍ਹਾਂ ਦੀਆਂ ਆਈਟਮਸ ਮੌਜੂਦ ਨੇ ਤੇ ਇਸ ਤੋਂ ਇਲਾਵਾ ਝੂਲੇ ਨੇ ਜੀ। ਇਹ ਆਖ ਸਕਦੇ ਹਾਂ ਕਿ ਹਰ ਇੱਕ ਲਈ ਕੁਝ ਨਾ ਕੁਝ ਹੈ ਇਸ ਮੇਲੇ 'ਚ। ਸਭ ਤੋਂ ਵੱਡੀ ਗੱਲ ਹੈ ਸ਼ਰਧਾ ਹੈ ਤੇ ਚਾਅ ਹੈ, ਤੇ ਇਸੇ ਤੇ ਇਹਨਾਂ ਮੇਲਿਆਂ ਦੀ ਬੁਨਿਆਦ ਹੁੰਦੀ ਹੈ। ਸੰਗਤ ਬੜੀ ਦੂਰੋਂ ਦੂਰੋਂ ਸ਼ਰਧਾ ਨਾਲ ਆਉਂਦੀ ਹੈ ਤੇ ਆਪਣੇ ਚਾਅ, ਆਪਣੀਆਂ ਸੱਧਰਾਂ ਨੇ ਇਸ ਮੇਲੇ ਵਿੱਚ ਉਹ ਸੱਚ ਹੁੰਦੇ ਮਹਿਸੂਸ ਕਰਦੇ ਨੇ।
ਵੈਸੇ ਤਾਂ ਇਹ ਮੇਲਾ ਪੂਰੀ ਦੁਨੀਆ 'ਚ ਪ੍ਰਸਿੱਧ ਹੈ, ਪੂਰੇ ਪੰਜਾਬ 'ਚ ਪ੍ਰਸਿੱਧ ਹੈ ਤੇ ਮਾਲਵੇ ਦਾ ਖਾਸ ਖਿੱਤਾ ਹੋਣ ਕਾਰਨ ਦੂਰੋਂ ਨੇੜਿਓਂ, ਖਾਸ ਕਰਕੇ ਮਾਲਵੇ ਦੇ ਸਾਰੇ ਪਿੰਡਾਂ ਤੋਂ ਲੋਕੀ ਇੱਥੇ ਆਉਂਦੇ ਆ। ਵੱਖ-ਵੱਖ ਦਿਨਾਂ 'ਚ ਲਗਾਤਾਰ ਇੱਥੇ ਸੰਗਤ ਦਾ ਇਕੱਠ ਹੈ ਜਿਹੜਾ ਉਹ ਵੱਧਦਾ ਜਾਂਦਾ ਹੈ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋ ਸਕਦੇ ਹੋ, ਕਿਸੇ ਵੀ ਮੁਲਕ ਵਿੱਚ ਸੈਟਲ ਹੋ ਸਕਦੇ ਹੋ, ਪਰ ਤੁਹਾਡੀਆਂ ਜੜ੍ਹਾਂ, ਤੁਹਾਡਾ ਪਿੰਡ, ਤੁਹਾਡਾ ਪੰਜਾਬ, ਤੁਹਾਡੇ ਖੇਤ, ਤੁਹਾਡੇ ਮੇਲੇ, ਤੁਹਾਡਾ ਆਪਣਾਪਣ ਹੈ, ਉਹ ਤੁਹਾਨੂੰ ਹਮੇਸ਼ਾ ਇੱਕ ਚੁੰਬਕ ਵਾਂਗ ਖਿੱਚ ਕੇ ਰੱਖਦਾ ਹੈ ਤੇ ਉਹ ਖਿੱਚ, ਉਹ ਜਿਉਂਦੀ ਜਾਗਦੀ ਜ਼ਿੰਦਗੀ ਇੱਥੇ ਧੜਕਦੀ ਮਹਿਸੂਸ ਹੁੰਦੀ ਹੈ ਤੇ ਇਸੇ ਧੜਕਣ ਨੂੰ ਅਸਲ ਵਿੱਚ ਜ਼ਿੰਦਗੀ ਕਹਿੰਦੇ ਹੈ, ਵਿਚਰਨਾ ਕਹਿੰਦੇ ਹੈ। ਵੱਡੀ ਗੱਲ ਹੈ ਜਿਉਣਾ ਕਹਿੰਦੇ ਨੇ ਤੇ ਜਿਉਣਾ ਇਹਨਾਂ ਮੇਲਿਆਂ ਨੇ, ਇਹਨਾਂ ਗਾਥਾਵਾਂ ਨੇ, ਇਹਨਾਂ ਕਥਾਵਾਂ ਨੇ ਯੁੱਗਾਂ ਪਹਿਲਾਂ ਹੀ ਸਾਨੂੰ ਸਿਖਾ ਦਿੱਤਾ ਹੈ। ਸੋ ਦੋਸਤੋ, ਇਸ ਦੇ ਨਾਲ ਹੀ ਦਿਓ ਇਜਾਜ਼ਤ।